ਮੰਦਿਰ ਦੇ ਉੱਤੇ ਹੋਇਆ ਗ੍ਰਨੇਡ ਦੇ ਨਾਲ ਹਮਲਾ। ਬੰਬ ਸੁੱਟ ਫਰਾਰ ਹੋਏ ਹਮਲਾਵਰ। ਸੀਸੀਟੀਵੀ ਵਿੱਚ ਕੈਦ ਹੋਈ ਸਾਰੀ ਵਾਰਦਾਤ। ਸੀਸੀਟੀਵੀ ਦੀ ਫੁਟੇਜ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਦੇ ਉੱਤੇ ਆਉਂਦੇ ਹਨ। ਇੱਕ ਮੋਟਰਸਾਈਕਲ ਸਟਾਰਟ ਰੱਖਦਾ ਹੈ ਤੇ ਦੂਸਰਾ ਮੰਦਿਰ ਦੇ ਅੱਗੇ ਖੜਾ ਹੋ ਜਾਂਦਾ ਹੈ। ਉਸ ਦੇ ਹੱਥ ਵਿੱਚ ਕੁਝ ਹੈ, ਉਹ ਕੁਝ ਕਰ ਰਿਹਾ ਹੈ। ਉਹ ਆਪਣੇ ਸਾਥੀ ਵੱਲ ਆਉਂਦਾ ਹੈ। ਜਲਦ ਹੀ ਉਹ ਮੰਦਿਰ ਵੱਲ ਕੁਝ ਚੀਜ਼ ਵਗਾ ਕੇ ਮਾਰਦਾ ਹੈ ਅਤੇ ਉੱਥੋਂ ਰਫੂ ਚੱਕਰ ਹੋ ਜਾਂਦੇ ਹਨ। ਜਾਂਦਿਆਂ ਹੀ ਹੋ ਜਾਂਦਾ ਹੈ ਧਮਾਕਾ। ਅੱਗ ਦੀਆਂ ਉੱਠਦੀਆਂ ਨੇ ਲਪਟਾਂ। ਮੰਦਿਰ ਵਿੱਚ ਸੋ ਰਿਹਾ ਸੀ ਪੰਡਿਤ ਅਤੇ ਉਸ ਦਾ ਪਰਿਵਾਰ। ਘਟਨਾ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵਾਰਦਾਤ।
ਨਹੀਂ ਮਾਮਾ। ਪ੍ਰਸ਼ਾਸਨ ਦੀ।
ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਕਿਉਂਕਿ ਅੱਤਵਾਦ ਇੱਕ ਐਸੀ ਚੀਜ਼ ਹੈ ਜਿਸ 'ਚ ਨਾ ਪ੍ਰਸ਼ਾਸਨ ਦਾ, ਨਾ ਸਰਕਾਰਾਂ ਦਾ, ਕਿਸੇ ਦਾ ਦੋਸ਼ ਨਹੀਂ ਹੈਗਾ। ਜੇ ਦੋਸ਼ ਆ ਤੇ ਉਹਨਾਂ ਗਲਤ ਅਨਸਰਾਂ ਦਾ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਲੈ ਦੇਖੋ ਜੀ, ਤੁਸੀਂ ਵਿਖਾਓ ਸ਼ੀਸ਼ੇ ਨੂੰ। ਬੜਾ
ਚੈੱਕ ਕਰੋ।
ਉਹ ਕੁਛ ਚੁੱਕ ਕੇ ਲੈ ਗਈ ਸਵੇਰੇ ਹੀ, ਰਾਤੀ ਲੈ ਗਈ ਆ। ਮੈਂ ਵੀ ਸਵੇਰੇ ਹੀ ਆਇਆ। ਨਾ, ਨਾ। ਖੰਡ ਵਾਲੇ।
ਹੁਣ ਜੀ ਤੁਹਾਡੇ ਕੋਲ ਮੇਰਾ ਨੰਬਰ ਨਾ, ਮੈਨੂੰ ਕਰ ਦਿਓ।
ਉਹ ਕਹਿ ਰਹੇ ਆ, ਕੀ ਹੋ ਗਿਆ?
ਆਹੋ, ਤੇ ਰਿਪੋਰਟਿੰਗ ਕਰਨ ਦੇ ਆਣਾ ਯਾਰ, ਥੋੜਾ ਪਿੱਛੇ ਕਰ ਲਓ ਨਾ।
ਜਿਹੜਾ ਉੱਪਰ ਜਾਣਾ ਲੈ ਜਾਣਾ।
ਮਜ਼ਾ ਨਹੀਂ ਨਾ।
ਉੱਥੋਂ ਦਰਵਾਜ਼ੇ ਵੀ ਟੁੱਟੇ ਪਏ ਆ, ਖਿੜਕੀਆਂ ਟੁੱਟੀਆਂ ਪਈਆਂ ਵਾ।